ਡਾਕਟਰ ਸਾਹਿਬ। ਬੋਲੇ ਸੋ ਨਿਹਾਲ। ਤੇ ਨਾਲ ਹੀ ਹੁਣ ਨਵੇਂ ਸਾਲ ਦੀਆਂ, ਗੁਰਪੁਰਬ ਦੀਆਂ, ਮਾਘੀ ਦੀਆਂ ਤੇ ਲੋਹੜੀ ਦੀਆਂ ਤੁਹਾਨੂੰ ਸਾਰੇ ਬੱਚਿਆਂ ਨੂੰ, ਉਹਨਾਂ ਬੱਚਿਆਂ ਦੇ ਮਾਂ ਪਿਓ ਨੂੰ ਤੇ ਸਾਡੇ ਜਿਹੜੇ ਬਾਹਰੋਂ ਆਏ ਮੁੱਖ ਮਹਿਮਾਨ ਦਰਸ਼ਨ ਜੀ ਦੇ ਡਾਕਟਰ ਸਾਹਿਬ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ। ਜਿਹੜਾ ਨਵਾਂ ਸਾਲ ਚੜ੍ਹੇ ਤੋਂ ਆਪਣੀ ਖੁਸ਼ੀਆਂ ਭਰਿਆ ਰਹੇ ਤੇ ਸਾਰਿਆਂ ਲਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਮੇਰੇ ਬੱਚਿਆਂ ਨੂੰ, ਮਾਂ ਬਾਪ ਨੂੰ, ਪਿਓ ਨੂੰ ਤੇ ਹੋਰ ਸਾਰੇ ਪਿੰਡ ਵਾਸੀਆਂ ਨੂੰ, ਬੱਚਿਆਂ ਦਾ ਜ਼ਰੂਰ ਸਾਥ ਦਿਓ। ਜਦੋਂ ਵੀ ਕੋਈ ਮੈਚ ਹੁੰਦਾ, ਪਿੰਡ 'ਚ ਹੁੰਦਾ ਜਾਂ ਕਿਤੇ ਵੀ, ਆਪਣੇ ਬੱਚਿਆਂ ਦਾ ਮੈਚ ਦੇਖਣ ਜ਼ਰੂਰ ਆਇਆ ਕਰੋ। ਇਹ ਖਾਸ ਕਰਕੇ ਮੇਰੇ ਵੱਲੋਂ, ਮੇਰੀ ਪੰਚਾਇਤ ਵੱਲੋਂ ਬੇਨਤੀ ਹੈ ਵੀ ਆਪਣੇ ਮਾਂ ਪਿਓ ਨੂੰ ਜ਼ਰੂਰ ਮੈਚ ਦੇਖਣ ਆਉਣਾ ਚਾਹੀਦਾ, ਤਾਂ ਕਿ ਸਾਨੂੰ ਪਤਾ ਲੱਗੇ ਵੀ ਸਾਡਾ ਬੱਚਾ ਕਿਵੇਂ ਖੇਡ ਰਿਹਾ, ਕੀ ਕਮੀ ਹੈ। ਉਹਨਾਂ ਨੂੰ ਦੇਖੋਗੇ, ਉਹਨਾਂ ਦਾ ਹੌਸਲਾ ਵਧੂਗਾ ਵੀ ਮੇਰੇ ਮਾਂ ਪਿਓ ਦਾ ਨਾਮ ਉੱਚਾ ਹੋ ਰਿਹਾ। ਸੋ ਮੇਰੀ ਬੱਚਿਆਂ ਨੂੰ ਵੀ ਆਪਣੇ ਮਾਂ ਪਿਓ ਨੂੰ ਜ਼ਰੂਰ ਜਦੋਂ ਕਿਤੇ ਵੀ ਮੈਚ ਨੇੜੇ ਤੇੜੇ ਹੋਵੇ, ਜ਼ਰੂਰ ਲੈ ਕੇ ਜਾਇਆ ਕਰੋ। ਸੋ ਅੱਜ ਦੁਬਾਰਾ ਫੇਰ ਮੈਂ ਇੱਥੇ ਪਹੁੰਚਣ ਤੇ ਸਰਦਾਰ ਦਰਸ਼ਨ ਸਿੰਘ ਜੀ, ਸੈਕਟਰੀ ਸਟੇਟ ਆਪਣਾ ਪੰਜਾਬ ਤੇ ਸਮਾਜ ਸੇਵੀ ਨੇ ਜੋ, ਤੇ ਡਾਕਟਰ ਸਾਹਿਬ ਦੇ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਇਹ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਜਿਹੜਾ ਕਿਲੋ ਕਿਲੋ ਘਿਓ ਦਿੱਤਾ, ਇਹਨਾਂ ਦਾ ਅਸੀਂ ਦਿਲੋਂ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਰੱਬ ਅੱਗੇ ਅਰਦਾਸ ਕਰਦੇ ਹਾਂ, ਰੱਬ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਆਪਣੇ ਬੱਚਿਆਂ ਦੀ, ਇਲਾਕੇ ਦੀ ਸਮਾਜ ਸੇਵਾ ਦੇ ਵਿੱਚ ਉੱਭਰਦੇ ਰਹਿਣ। ਇਹਨਾਂ ਦਾ ਅਸੀਂ ਕਾਫੀ ਚਿਰ ਤੋਂ ਵਰਤ ਰਹੇ ਹਾਂ। ਇਹ ਇੱਕ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਦੇ ਹਰ ਇੱਕ ਦੁੱਖ ਦਰਦ ਨੂੰ ਸਮਝਦੇ ਨੇ। ਇਹੋ ਜਿਹੇ ਇਨਸਾਨ ਬਹੁਤ ਘੱਟ ਹੁੰਦੇ ਨੇ ਦੁਨੀਆ 'ਚ। ਸੋ ਸਾਡਾ ਇਹ ਪਿੰਡ ਵਾਸੀਆਂ ਵੱਲੋਂ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।